ਦੇਖੋ ਬਾਈ, ਜਿਵੇਂ ਅੰਗਰੇਜ਼ਾਂ ਦੇ ਪੁਲ ਬਣਾਏ ਹੁੰਦੇ ਸੀ ਨਾ, ਉਦਾਂ ਦੇ ਸੇਮ ਉਹੀ ਪੁਲ ਨੇਗੇ। ਤੇ ਅੱਗੇ ਹੁੰਦੇ ਸੀ ਮਿੱਤਰੋ ਨੀਚੇ, ਉੱਥੋਂ ਜੀ ਪਾਣੀ ਆਉਂਦਾ ਹੁੰਦਾ ਸੀਗਾ ਉਹ ਜਗ੍ਹਾ ਥਾਂ 'ਚ ਹੀ। ਇੱਥੇ ਜਿਵੇਂ ਪੱਖੇ ਲੱਗੇ ਹੋਏ, ਪਾਣੀ ਆਇਆ ਘੁੰਮ ਘੁੰਮ ਕੇ ਨਾ ਪੱਖਿਆਂ ਦੇ ਉੱਪਰ ਡਿੱਗਦਾ ਹੁੰਦਾ ਸੀਗਾ। ਤੇ ਇੱਥੇ ਉੱਪਰ ਲੱਗੀ ਹੁੰਦੀ ਚੱਕੀ, ਪੱਥਰ ਦੀ ਚੱਕੀ ਲੱਗੀ ਹੁੰਦੀ ਸੀ। ਲਓ ਜੀ ਮਿੱਤਰੋ, ਸਵਾਗਤ ਕਰਦੇ ਤੇ ਨਵੇਂ ਦਿਨ ਤੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਫਿਰਦੇ ਹਾਂ ਨਹਿਰ ਤੇ। ਇਹ ਤੁਸੀਂ ਦੋ ਸਾਲ ਪਹਿਲਾਂ ਜੇ ਤੁਸੀਂ ਮੇਰੇ ਨਾਲ ਸ਼ੁਰੂ ਤੋਂ ਅਟੈਚ ਹੋ ਨਾ, ਤਾਂ ਤੁਹਾਨੂੰ ਪਤਾ ਹੋਊਗਾ ਮੈਂ ਕਿੱਥੇ ਫਿਰ ਰਿਹਾ ਤੇ ਕਿੱਥੇ ਜਾ ਰਿਹਾ ਵਾਂ, ਠੀਕ ਆ। ਤੇ ਮੇਰੇ ਮਗਰ ਆ ਰਿਹਾ ਮਨੂ ਹੁਣੀ, ਗਰੇਵਾਲ ਹੁਣੀ, ਤੇ ਪਿਛਲੀ ਵਾਰ ਮੇਰੇ ਨਾਲ ਸੀਗਾ ਗੁਰਪ੍ਰੀਤ, ਤੇ ਐਤਕੀ ਹੈਗੇ ਆਹ ਆ ਜਿਹੜੇ ਮੇਰੇ ਮਗਰ ਆਉਂਦੇ ਨੇ। ਦੇਖੋ, ਹੈਲੋ ਹੁਲੋ ਕਰ ਦੋ ਮਾੜੀ ਮੋਟੀ।
ਹਾਂ ਯਾ ਯਾ
ਤੇ ਤੇ ਉਹ ਨਹੀਂ ਨਹੀਂ ਡਿੱਗਦੇ, ਚਲੋ ਚਲੋ।
ਸਾਲੇ ਡਿੱਗ ਗਿਆ ਤੇਰੇ ਚੱਕਣ ਵਾਲੀ ਕਿਤੇ।
ਤੇ ਹੁਣ ਤੁਹਾਨੂੰ ਦਿਖਾਉਣੇ ਆ ਗਾਹਾਂ। ਇੱਕ ਤਾਂ ਗਾਹਾਂ ਬੋਲੀ ਧਰਤੀ ਆਉਂਦੀ ਬਾਈ, ਧਰਤੀ ਬੋਲੀ ਦਾ ਮੀਨਸ ਤੁਹਾਨੂੰ ਉੱਥੇ ਦੱਸ ਦੂੰਗਾ ਤੇ ਨਾਲ ਦੀ ਨਾਲ ਹੀ ਹੈਗਾ। ਜਿੱਥੇ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਹੋਊਗਾ ਵੀ ਸੂਆ ਕਿੱਥੋਂ ਚੱਲਦਾ ਹੁੰਦਾ, ਸੂਏ ਵਾਲਾ ਪੁਆਇੰਟ ਆ ਆਹ ਹੁੰਦਾ, ਜੈਕ ਜਿਹਾ ਲੱਗਿਆ ਹੁੰਦਾ, ਇਹਨੂੰ ਉੱਪਰੋਂ ਚੱਕਾਂਗੇ। ਆ ਨੀਚੇ ਗੇਟ ਲੱਗਿਆ ਹੁੰਦਾ, ਇੱਥੋਂ ਜੀ ਪਾਣੀ ਉਹ ਦੇਖੋ ਅੰਦਰ ਜਾ ਰਿਹਾ ਨਾ, ਉਹ ਅੰਦਰ ਜਾ ਰਿਹਾ, ਉਹ ਡਿੱਗਦੇ ਫਿਰਦੇ ਆ ਰਹੇ ਨੇਗੇ। ਇੱਧਰੋਂ ਜੀ ਬਾਈ ਸੂਆ ਨਿਕਲਦਾ ਤੇ ਇੱਧਰ ਜੀ ਉਹ ਸੂਆ ਤੁਹਾਨੂੰ ਦਿਖਾਉਣਾ ਕਿੱਧਰ ਨੂੰ ਜਾ ਰਿਹਾ, ਮਗਰ ਜੀ ਪੱਕਾ ਕੀਤਾ ਹੋਇਆ ਵੈਸੇ ਸੂਆ। ਆਹ ਹੁੰਦਾ ਮਿੱਤਰੋ ਪਾਵਰ ਪਲਾਂਟ। ਇੱਧਰੋਂ ਜੀ ਉੱਧਰੋਂ ਜੀ ਜਿਵੇਂ ਬੰਦ ਕੀਤਾ ਹੁੰਦਾ ਨਾ ਬ੍ਰਿਜ ਬਣਾ ਕੇ, ਤੇ ਇੱਧਰ ਜੀ ਪਾਣੀ ਜਾਂਦਾ ਹੁੰਦਾ, ਨੀਚੇ ਲੱਗੀ ਹੁੰਦੀਆਂ ਟਰਬਾਈਨਾਂ, ਤੇ ਟਰਬਾਈਨਾਂ ਨਾਲ ਹਨਾ ਸਾਰੇ ਇੱਥੇ ਬਿਜਲੀ ਬਣਦੀ ਸੀ, ਆਵਾਜ਼ ਸੁਣ ਸਕਦੇ ਹੋ। ਦੇਖੋ ਬਾਈ, ਜਿਵੇਂ ਅੰਗਰੇਜ਼ਾਂ ਦੇ ਪੁਲ ਬਣਾਏ ਹੁੰਦੇ ਸੀ ਨਾ, ਉਦਾਂ ਦੇ ਸੇਮ ਉਹੀ ਪੁਲ ਨੇਗੇ। ਤੇ ਉੱਥੋਂ ਜੀ ਜਿਵੇਂ ਗੇਟ ਲਾਏ ਹੁੰਦੇ ਆ, ਇੱਧਰ 'ਚ ਤੁਸੀਂ ਦੇਖ ਸਕਦੇ ਹੋ ਆਹ ਜਿਹੜਾ ਇੱਧਰ ਹੀ ਪਾਣੀ ਆ ਰਿਹਾ ਵਾ, ਠੀਕ ਆ। ਤੇ ਇੱਧਰ ਜੀ ਨੀਚੇ ਸਾਰੀ ਬਿਜਲੀ ਬੁਜਲੀ ਬਣ ਰਹੀ ਆ ਨੀਚੇ ਹਨਾ, ਟਰਬਾਈਨਾਂ ਘੁੰਮ ਰਹੀਆਂ ਨੇਗੀਆਂ, ਤੇ ਇੱਧਰ ਜੀ ਸਾਰਾ ਪਾਣੀ ਜਾ ਰਿਹਾ। ਲੋਕਾਂ ਨੂੰ ਲੱਗਦਾ ਹੁੰਦਾ ਨਾ ਕਈਆਂ ਨੂੰ। ਆਹ ਲੋ ਬਾਈ, ਪਹੁੰਚ ਗਏ ਆਪਾਂ ਘਰਾਟਾਂ ਤੇ, ਤੇ ਤੁਹਾਨੂੰ ਟਰਬਾਈਨਾਂ ਬਾਰੇ ਮੈਂ ਦੱਸ ਹੀ ਦਿੰਦਾ ਬਈ। ਆਹ ਹੈਗੀਆਂ ਘਰਾਟਾਂ, ਤੁਸੀਂ ਦੇਖਿਆ ਹੀ ਹੋਊਗਾ ਕਾਫੀ ਟਾਈਮ ਪਹਿਲਾਂ ਹਨਾ। ਇੱਧਰ ਆ ਕਮਰੇ ਕਮਰੇ ਜਿਹੇ ਬਣੇ ਹੋਏ ਨੇ ਕਾਫੀ। ਤੇ ਇੱਥੇ ਬਾਈ ਨਸ਼ੇ ਪੱਤੇ ਵਾਲਾ ਤਾਂ ਵੈਸੇ ਬੰਦੇ ਬੁੰਦੇ ਫੁੱਲ ਰਹਿੰਦੇ ਨੇ। ਦੀਪਕ ਪਤਾ ਨਹੀਂ ਕਿਹੜਾ ਆਇਆ ਹੋਇਆ ਇੱਥੇ, ਠੀਕ ਆ। ਲੋ ਕਿੰਨਾ ਇੱਥੇ ਹਨਾ ਹੈਗਾ ਸ਼ੈੱਡ should ਪਾਇਆ ਹੋਇਆ ਤੇ ਹੈਗਾ ਤਾਂ ਵੈਸੇ ਬਾਈ ਇਹ ਕੰਡਮ ਹੀ ਹੋ ਗਿਆ ਸਾਰਾ ਕੁਝ, ਕਾਫੀ ਟਾਈਮ ਦਾ ਪਿਆ ਹੋਇਆ ਵਾ। ਆਉਣੇ ਆ ਤੇ ਤੁਹਾਨੂੰ ਇੱਧਰ ਮੈਂ ਤੁਹਾਨੂੰ ਦਿਖਾ ਦਿੰਦਾ ਮੈਂ ਇੱਧਰ ਕੀ ਕੀ ਚੀਜ਼ਾਂ ਹੈਗੀਆਂ, ਕਿਵੇਂ ਕਿਵੇਂ ਚੱਲਦਾ ਹੁੰਦਾ ਸੀ ਬਾਈ। ਇੱਥੇ ਨੀਚੇ ਵਗਦਾ ਹੁੰਦਾ ਸੀ ਪਾਣੀ, ਤੇ ਪਾਣੀ ਵਗਦਾ ਹੁੰਦਾ ਸੀ। ਹੁਣ ਤਾਂ ਕਿੰਨੀ ਮਿੱਟੀ ਭਰ ਗਈ, ਉਦੋਂ ਕਾਫੀ ਖਾਲੀ ਹੁੰਦਾ ਸੀ। ਉਹ ਦੇਖੋ ਉੱਧਰ ਪਾਣੀ ਖੜਾ ਵੀ ਆ। ਤੇ ਇਹਦੇ ਨੀਚੇ ਨਾ ਪੱਖੇ ਲੱਗੇ ਹੁੰਦੇ ਸੀ, ਪੱਖੇ ਆਹ ਦੇਖੋ ਪੱਖੇ ਲੱਗੇ ਹੁੰਦੇ ਸੀ ਮਿੱਤਰੋ ਨੀਚੇ, ਉੱਥੋਂ ਜੀ ਪਾਣੀ ਆਉਂਦਾ ਹੁੰਦਾ ਸੀਗਾ ਉਹ ਜਗ੍ਹਾ ਥਾਂ 'ਚ ਹੀ। ਇੱਥੇ ਜਿਵੇਂ ਪੱਖੇ ਲੱਗੇ ਹੋਏ, ਪਾਣੀ ਆਇਆ ਘੁੰਮ ਘੁੰਮ ਕੇ ਨਾ ਪੱਖਿਆਂ ਦੇ ਉੱਪਰ ਡਿੱਗਦਾ ਹੁੰਦਾ ਸੀਗਾ। ਤੇ ਇੱਥੇ ਉੱਪਰ ਲੱਗੀ ਹੁੰਦੀ ਚੱਕੀ, ਪੱਥਰ ਦੀ ਚੱਕੀ ਲੱਗੀ ਹੁੰਦੀ ਸੀਗੀ। ਅੱਜ ਜਿੰਨਾ ਤੁਸੀਂ ਪਲੇਟਫਾਰਮ ਦੇਖ ਰਹੇ ਹੋ ਸਾਰਾ, ਇਹ ਸਾਰੇ ਪਲੇਟਫਾਰਮ ਦੇ ਉੱਪਰ ਲੱਗੇ ਹੁੰਦੇ, ਲੱਕੜ ਦਾ ਪਲੇਟਫਾਰਮ ਹੁੰਦਾ ਸੀ ਸਾਰਾ ਇਹ ਫਰਸ਼, ਠੀਕ ਹੈ। ਜਦੋਂ ਪਾਣੀ ਇਹਦੇ ਉੱਪਰ ਡਿੱਗਦਾ ਸੀਗਾ ਘੁੰਮ ਘੁੰਮ ਕੇ, ਠੀਕ ਹੈ, ਉੱਪਰ ਚੱਕੀਆਂ ਘੁੰਮਦੀਆਂ ਸੀ। ਇਹਦਾ ਆਟਾ ਬਾਈ ਹਜੇ ਵੀ ਬਹੁਤ ਵਧੀਆ ਮੰਨਿਆ ਜਾਂਦਾ ਵਾ, ਠੀਕ ਆ। ਮੈਂ ਤੁਹਾਨੂੰ ਦਿਖਾਊਂਗਾ ਵੀ ਮੈਂ ਤੁਹਾਨੂੰ ਦਿਖਾਊਂਗਾ ਵੀ ਨਾ ਚੱਲਦੀ ਕਿਤੇ ਚੱਕੀ ਮੈਨੂੰ ਮਿਲ ਜਾਵੇ ਤਾਂ ਮੈਂ ਤੁਹਾਨੂੰ ਦਿਖਾਊਂਗਾ। ਬਾਕੀ ਬਾਈ ਇੱਥੇ ਦੇਖੋ ਕਿੰਨਾ ਹਨਾ ਉਹ ਹੋਇਆ ਪਿਆ, ਬਿਰਾਨ ਹੀ ਹੋਇਆ ਪਿਆ ਇੱਥੇ। ਵੈਸੇ ਮੁੰਡੇ ਮੰਡੇ ਤਾਂ ਕਾਫੀ ਆਉਂਦੇ ਜਾਂਦੇ ਰਹਿੰਦੇ ਨੇਗੇ, ਠੀਕ ਆ। ਤੇ ਕਾਫੀ ਵਾਰੀ ਮੈਂ ਆਇਆ ਇੱਥੇ, ਵੈਸੇ ਮੈਂ ਵੀਡੀਓ ਵੂਡੀਓ ਨਹੀਂ ਬਣਾਈ। ਯਾਰ ਦੋਸਤ ਆਪਣੇ ਚਲੇ ਗਏ ਕਿਉਂਕਿ ਉਹਨਾਂ ਨੂੰ ਜਾਣਾ ਸੀਗਾ, ਆ ਜਾਣਗੇ ਕੋਈ ਨਹੀਂ ਵਾਪਸ, ਕਿਉਂਕਿ ਉਹਨਾਂ ਦਾ ਮੈਨੂੰ ਪਤਾ ਵਾ। ਬਾਕੀ ਉਹ ਬਾਈ ਉੱਥੇ ਬੈਠਾ, ਇੱਥੇ ਬਈ ਵੈਸੇ ਹੈਗਾ ਤਾਂ ਖਤਰੇ ਵਾਲਾ ਹੀ ਕੰਮ, ਕਿਉਂਕਿ ਇੱਥੇ ਕਾਫੀ ਮੁੰਡੇ ਮਾਂਡੇ ਮਰੇ ਨੇਗੇ। ਤੇ ਇੱਥੇ ਫੋਟੋ ਸ਼ੂਟ ਲਈ ਬਈ ਸਾਰਾ ਕੁਝ ਬਣਾਇਆ ਹੋਇਆ ਉਹਨਾਂ ਦਾ। ਤੇ ਕਿਸੇ ਨੇ ਆਪਣੀ ਇੰਸਟਾਗ੍ਰਾਮ I D ਲਿਖੀ ਹੋਈ ਚੀਮਾ ਜ਼ੀਰੋ ਵਨ ਸਿਕਸ। ਜਿਹੜਾ ਤੁਹਾਨੂੰ ਮੈਂ ਸੂਆ ਉੱਥੇ ਦਿਖਾਉਂਦਾ ਸੀਗਾ ਸੂਆ, ਇੱਕ ਮਿੰਟ ਇੱਧਰ ਆਹ ਦੇਖੋ, ਆਹ ਸੂਆ ਉਹ ਸਾਰਾ ਇੱਧਰ 'ਚ ਆ ਰਿਹਾ। ਤੇ ਉਹ ਸਾਹਮਣੇ ਇਹ ਸੂਏ ਵੈਸੇ ਇਹਨਾਂ ਨੂੰ ਖੇਤਾਂ ਖੂਤਾਂ ਨੂੰ ਪਾਣੀ ਪੂਣੀ ਦਿੰਦੇ ਆ। ਉਹ ਸਾਹਮਣੇ ਜਿੰਨੀ ਵੀ ਤੁਸੀਂ ਧਰਤੀ ਦੇਖ ਰਹੇ ਹੋ, ਉਹ ਬੋਲੀ ਧਰਤੀ ਕਹਿੰਦੇ ਆ ਉਹਨੂੰ। ਬੋਲੀ ਧਰਤੀ ਐਵੇਂ ਬਈ ਜਿਵੇਂ ਨਾ ਕੋਈ ਉੱਥੇ ਚੀਜ਼ ਹੋਵੇ, ਜਿਵੇਂ ਟ੍ਰੇਨ ਟਰੂਨ ਆਉਂਦੀ ਹੁੰਦੀ ਆ, ਆਵਾਜ਼ ਨਹੀਂ ਸੁਣਦੀ ਉੱਥੇ ਜਮਾਂ ਵੀ, ਜਮਾਂ ਵੀ ਆਵਾਜ਼ ਨਹੀਂ ਸੁਣਦੀ। ਕਾਫੀ ਟਾਈਮ ਬਾਅਦ ਆਇਆ ਮਿੱਤਰੋ, ਤੇ ਤੁਸੀਂ ਮੈਨੂੰ ਦੇਖ ਹੀ ਸਕਦੇ ਹੋ ਕਾਫੀ ਟਾਈਮ ਬਾਅਦ। ਆਪਣੇ ਆੜੀ ਹੈਗੇ ਡਰ ਗਏ ਉਰੋਂ ਆਹ ਜਗ੍ਹਾ ਤੋਂ, ਕਿਉਂਕਿ ਸੁੰਨੀ ਜਗ੍ਹਾ ਨਾ ਇੱਥੇ ਯਾਰ। ਆ ਹੁਣੀ ਪੱਕਾ ਕੀਤਾ, ਦੇਖ ਲਓ ਤੁਸੀਂ ਮੇਰੇ ਸਾਹਮਣੇ, ਨਹੀਂ ਤਾਂ ਜਮਾਂ ਪੱਕਾ ਨਹੀਂ ਸੀਗਾ ਇਹ, ਠੀਕ ਆ। ਤੇ ਨਾਲ ਦੇ ਮੇਰੇ ਡਰ ਗਏ ਨੇਗੇ, ਉਹ ਵਾਪਸ ਚਲੇ ਗਏ ਨੇਗੇ। ਤੇ ਤੁਹਾਨੂੰ ਆਹ ਥੋੜ੍ਹਾ ਜਿਹਾ ਇਹਦੇ ਬਾਰੇ ਦਿਖਾ ਦਿੰਦਾ ਮੈਂ ਦੁਬਾਰੇ। ਮੈਨੂੰ ਲੱਗਾ ਵਿੱਚ ਕਲਿੱਪ ਜੀ ਬੰਦ ਹੋ ਗਈ ਸੀ, ਅੱਜ ਮੈਂ ਦੇਖਿਆ ਨਹੀਂ ਹੈਗਾ। ਆਹ ਮੂਹਰੇ ਮੱਝਾਂ ਆਉਂਦੀਆਂ ਨੇ ਪਹਿਲਾਂ। ਮੈਂ ਮੱਝਾਂ ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਮੈਨੂੰ ਨਿਕਲਣ ਦਿਓ। ਹੈਂ, ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ ਮੱਝੋ। ਪਾਣੀ ਉੱਥੋਂ ਜਿਹੜਾ ਪ੍ਰੈਸ਼ਰ ਨਾਲ, ਪਾਣੀ ਦਾ ਪ੍ਰੈਸ਼ਰ ਵੀ ਬਹੁਤ ਹੁੰਦਾ ਨਾ ਉੱਥੇ, ਜਿੰਨੇ ਮਰਜ਼ੀ ਗੇਟ ਗੂਟ ਲਾ ਲਓ ਪਰ ਪਾਣੀ ਨੇ ਥੋੜ੍ਹਾ ਨਾ ਰੁਕਣਾ ਹੁੰਦਾ। ਆਹ ਸਾਰਾ ਪਾਣੀ ਆ ਤੇ ਇਹਦੇ ਨੀਚੇ ਟਰਬਾਈਨਾਂ ਲੱਗੀਆਂ ਹੁੰਦੀਆਂ ਸਾਰੀਆਂ ਦੀਆਂ ਸਾਰੀਆਂ ਹਨਾ, ਤੇ ਪਾਣੀ ਪੂਣੀ ਬਹੁਤ ਆਉਂਦਾ ਹੁੰਦਾ ਵਾ ਤੇ ਘੁੰਮਦਾ ਹੁੰਦਾ। ਤੇ ਗਰੇਵਾਲ ਹੁਣੀ ਚਲੇ ਗਏ ਨੇਗੇ, ਤੇ ਗਰੇਵਾਲ ਹੁਣੀ ਚਲੇ ਗਏ, ਆਉਂਦੇ ਨੇਗੇ, ਉਹ ਮੈਨੂੰ ਫੋਨ ਕਰੀ ਜਾਂਦੇ ਆ ਵੀ ਯਾਰ ਇਹ ਥੋੜ੍ਹੀ ਜਗ੍ਹਾ ਉੱਦਾਂ ਦੀ ਹਨਾ, ਸਕੇਰੀ ਜੀ। ਚਲੋ ਯਾਰ ਹਰ ਇੱਕ ਨੂੰ ਹੁੰਦਾ ਹੀ ਆ ਨਾ ਆਪਣਾ ਆਪਣਾ, ਇਹਨਾਂ ਨੂੰ ਸੇਫਟੀ ਨਹੀਂ ਲੱਗੀ, ਠੀਕ ਆ। ਵੈਸੇ ਵੀ ਇਹ ਜਗ੍ਹਾ ਇਕੱਲੇ ਆਉਣ ਜੋਗੀ ਨਹੀਂ ਹੈਗੀ ਇਕੱਲੇ ਬੰਦੇ ਲਈ, ਤਾਂ ਕਰਕੇ ਉਹ ਵੀ ਆਪਦਾ ਸਹੀ ਨੇਗੇ। ਤੇ ਉਹ ਨੀਚੇ ਮਾੜਾ ਜਿਹਾ ਪੁਆਇੰਟ ਤੇ ਖੜ੍ਹ ਕੇ ਦੇਖਦੇ ਆ, ਨਹਿਰ ਦਾ ਲੁਤਫ਼ ਉਡਾਉਂਦੇ ਆ। ਤੇ ਲਓ ਜੀ, ਆਹ ਹੈਗੀ ਨਹਿਰ, ਆਪਾਂ ਜਮਾਂ ਇਹਦੇ ਉੱਪਰ ਖੜ੍ਹੇ ਆ। ਮੈਨੂੰ ਸੇਫ ਜਿਹਾ ਨਹੀਂ ਲੱਗਦਾ। ਉਹ ਦੇਖੋ ਹੁਣ ਅੰਗਰੇਜ਼ਾਂ ਦੇ ਵੇਲੇ ਦਾ ਪੁਲ ਹਨਾ, ਜਮਾਂ ਉਵੇਂ ਹੀ ਆ ਬਾਈ। ਇਹਨਾਂ ਕੋਲੇ ਬੜੀ ਟੈਕਨੋਲੋਜੀ ਸੀਗੀ ਜਿਹੜਾ ਉਹਨਾਂ ਨੇ ਬਣਾਇਆ ਵਾ। ਇੱਧਰਲਾ ਪਾਸਾ ਬੰਦ ਕੀਤਾ ਹੋਇਆ ਤੇ ਇੱਧਰੋਂ ਬਾਈ ਸਾਰਾ ਕੱਢਿਆ ਹੋਇਆ ਪਾਣੀ ਬਿਜਲੀ ਬਣਾਉਣ ਨੂੰ। ਚਲੋ ਜੀ ਹੁਣ ਇੱਥੋਂ ਚੱਲੀਏ ਤੇ ਉਹਨਾਂ ਨੂੰ ਵੀ ਮਿਲ ਲਈ ਆ, ਗੁੱਸਾ ਕਰਦੇ ਐਵੇਂ ਵੀ ਮੈਂ ਉਹਨਾਂ ਨੂੰ ਕਿਹੜੀ ਜਗ੍ਹਾ ਤੇ ਲੈ ਆਇਆ, ਕਾਲਜ ਛੱਡ ਕੇ ਆਏ ਸੀ ਅਸੀਂ। ਤੇ ਚੱਲੀਏ, ਧੁੱਪ ਬਹੁਤ ਜ਼ਿਆਦਾ ਬਾਈ, ਗਰਮੀ ਬਹੁਤ ਹੋਈ ਪਈ ਆ। ਸਭ ਨੂੰ ਬੇਨਤੀ ਆ ਬਾਈ ਆਪਣੇ ਹਨਾ ਜਿੰਨੇ ਵੀ ਨੇਗੇ ਘਰ, ਘਰਾਂ ਦੇ ਬਾਹਰ ਆਪਣਾ ਰੱਖਿਆ ਕਰੋ ਸਾਰਾ ਪਾਣੀ ਪੂਣੀ ਲਈ ਹਨਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਬੰਦਾ ਬੌਂਦਲ ਜਾਂਦਾ ਵਾ, ਜਾਨਵਰ ਕੀ ਚੀਜ਼ ਨੇ। ਦੇਖੋ ਧੁੱਦਲ ਇੰਨੀ ਸੀਗੀ, ਬੂਟਾਂ ਦੀ ਮੇਰੇ ਦੀ ਕੀ ਹਾਲਤ ਹੋ ਗਈ। ਚਲੋ ਚੱਲੀਏ ਬਾਈ।
ਬਾਈ ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਘਰਾਟਾਂ ਕੀ ਚੀਜ਼ ਹੁੰਦੀ, ਉਹਨਾਂ ਨੂੰ ਆਪਾਂ ਵਿਸਤਾਰ ਤੌਰ ਤੇ ਦੱਸਤਾ ਵੀ ਘਰਾਟਾਂ ਕੀ ਚੀਜ਼ ਹੁੰਦੀਆਂ ਨੇਗੀਆਂ, ਹਨਾ। ਘਰਾਟਾਂ ਨੂੰ ਵੈਸੇ ਕਿ ਸਿੰਪਲ ਭਾਸ਼ਾ 'ਚ ਕਹਿ ਲਓ ਵੀ ਪਾਣੀ ਨਾਲ ਚੱਕੀਆਂ ਚੱਲਦੀਆਂ ਹੁੰਦੀਆਂ, ਜਿਹਤੋਂ ਆਪਣਾ ਆਟਾ ਪੀਸਾ ਜਾਂਦਾ, ਠੀਕ ਆ, ਉਹਨੂੰ ਘਰਾਟਾਂ ਕਹਿ ਦਿੰਦੇ ਆ ਸਿੰਪਲ ਭਾਸ਼ਾ 'ਚ, ਠੀਕ ਆ। ਤੇ ਆਪਾਂ ਉਹੀ ਜਿੱਥੇ ਸੂਆ ਸੀਗਾ ਉੱਥੇ ਹੀ ਫੇਰ ਆ ਗਏ। ਇੱਥੇ ਬਈ ਮਿੱਟੀ ਬਹੁਤ ਧੁੱਦਲ ਆ ਯਾਰ, ਬਾਹਲੀ ਧੁੱਦਲ ਆ ਇੱਥੇ ਯਾਰ ਮਿੱਟੀ 'ਚ, ਹਨਾ। ਧੁੱਦਲ ਮਤਲਬ ਹਲਕੀ ਬਾਹਲੀ ਮਿੱਟੀ ਆ, ਤੇ ਨੀਚੇ 'ਚ ਨਾ ਉਹੀ ਨਿਕਲੀ ਜਾਂਦੀ ਆ ਮਿੱਟੀ, ਟਾਇਰ ਦੇ ਬਾਹਲੀ ਉੜਦੀ ਆ ਮਿੱਟੀ, ਟਾਇਰ ਵੀ ਬਹੁਤ ਤਿਲਕਦਾ ਉਰੇ। ਦੇਖੋ ਮੇਰੇ ਮਗਰ ਕਿੰਨੀ ਮਿੱਟੀ ਉੱਡਦੀ ਆ ਬਾਈ। ਵੈਸੇ ਬਾਈ ਨਹਿਰ ਦੇ ਨਾ ਦੇਖਣ ਯੋਗ ਤਾਂ ਬਹੁਤ ਚੀਜ਼ਾਂ ਹੁੰਦੀਆਂ ਨੇਗੀਆਂ, ਬੰਦਾ ਬਸ ਫਿਰਨ ਵਾਲਾ ਹੋਵੇ, ਠੀਕ ਆ। ਮੇਰੇ ਨਾਲ ਕੋਈ ਬੰਦਾ ਨਹੀਂ ਸੀਗਾ, ਨਹੀਂ ਤਾਂ ਤੁਹਾਨੂੰ ਮੈਂ ਰੇਲਵੇ ਲਾਈਨਾਂ ਵੀ ਦਿਖਾਉਣੀਆਂ ਸੀਗੀਆਂ, ਠੀਕ ਆ। ਤੇ ਉੱਥੇ ਕੀ ਕੀ ਕੁਝ ਹੁੰਦਾ ਇਹਦਾ ਜਿਹੜੇ ਇੱਧਰ ਇਲਾਕੇ 'ਚ ਰਹਿੰਦੇ ਉਹਨਾਂ ਨੂੰ ਸਭ ਨੂੰ ਪਤਾ ਹੀ ਆ, ਠੀਕ ਆ। ਤੇ ਬਾਕੀ ਬਈ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਲੋ ਵੀ ਉਸ ਤੋਂ ਬਾਅਦ ਬਈ ਆਪਾਂ ਆ ਗਏ ਇੱਥੇ ਆਪਣਾ ਜੂਸ ਬਣਾਉਣ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਜੂਸ ਬਣ ਜੂਗਾ, ਜੂਸ ਪੀਵਾਂਗੇ। ਤੇ ਮਨੂ ਬਾਈ ਆਪਣਾ ਯਾਰ ਸਾਈਡ ਸਾਈਡ ਜਿਹਾ ਲੱਗਦਾ ਪਿਛਲੇ ਵਲੌਗ ਕਰਕੇ, ਹਨਾ, ਥੋੜ੍ਹਾ ਜਿਹਾ ਖਿਜਿਆ ਜਿਹਾ ਬੈਠਾ ਬਾਈ ਆਪਣੇ ਤੋਂ। ਮਨੂ
ਉਹ ਕਰਕੇ ਵੀਰੇ ਤਾਂ ਸੱਚੀ ਚ ਉਹ ਹੋ ਗਿਆ।
ਉਹ ਨਹੀਂ ਉਹੀ ਯਾਰ ਆਪਾਂ ਮੈਂ ਤਾਂ ਕਿਹਾ ਵੀ ਸੀ ਜਸਟ ਫॉर ਫਨ, ਮਨੂ ਗੁੱਸਾ ਕਰ ਗਿਆ। ਮੈਂ ਮਨੂ ਦੀ ਸ਼ਰਟ ਬਾਹਲੀ ਘੈਂਟ ਆ, ਹਨਾ। ਦੇਖ ਬਾਕੀ ਬਈ ਇੱਧਰ ਮਾਰਕੀਟ ਮੁਰਕੀਟ ਆਪਣੀ ਬੜੀ ਘੈਂਟ ਬਣੀ ਪਈ ਆ, ਗੇੜਾ ਗੂੜਾ ਮਾਰ ਕੇ ਜਾਵਾਂਗੇ ਸ਼ਾਮ ਨੂੰ ਉਰੇ, ਠੀਕ ਆ। ਦੇਖ ਲਓ ਜਿਹੜੀ ਚੀਜ਼ ਨੇੜੇ ਹੁੰਦੀ ਆ ਨਾ ਉਹਦਾ ਆਪਾਂ ਜਮਾ ਕਦਰ ਨਹੀਂ ਪਾਉਂਦੇ, ਜਿਹੜੀ ਦੂਰ ਹੁੰਦੀ ਆ ਉਹ ਤੇ ਆਪਾਂ ਫਿਰਨ ਨੂੰ ਫਿਰ ਦਿੰਦੇ ਆ।
Five hours later.
ਲਓ ਵੀ ਮਿੱਤਰੋ, ਫੈਕਟਰੀ ਆ ਗਿਆ ਸੀਗਾ ਮੈਂ, ਤੇ ਮੈਂ ਕਾਫੀ ਟਾਈਮ ਕੰਮ ਕੁਮ ਕਰੀ ਗਿਆ ਉਰੇ। ਤੇ ਉਰੇ ਆ ਕੇ ਆਪਾਂ ਪਹਿਲਾਂ ਤਾਂ ਪਾਣੀ ਛਿੜਕਿਆ। ਅੱਜ ਮੈਂ ਦੇਖਿਆ ਵੀ ਉਰੇ, ਮੈਂ ਜਿਵੇਂ ਤੁਹਾਨੂੰ ਕਹਿੰਦਾ ਸੀ ਨਾ ਪੰਛੀਆਂ ਨੂੰ ਪਾਣੀ ਪੂਣੀ ਦਿਆ ਕਰੋ, ਹਨਾ, ਵੀ ਅੱਜ ਮੈਂ ਇੱਕ ਵਿਚਾਰਾ ਪੰਛੀ ਮਰਿਆ ਹੋਇਆ ਦੇਖਿਆ, ਵੀ ਪਾਣੀ ਵਿਚਾਰੇ ਨੂੰ ਨਹੀਂ ਮਿਲਿਆ ਹੋਇਆ ਸੀਗਾ ਹਨਾ, ਤਾਂ ਕਰਕੇ ਤੁਹਾਨੂੰ ਦਿਖਾਉਣਾ ਮੈਂ ਮਾੜਾ ਜਿਹਾ ਹੁਣ ਬਾਹਰ ਵੀ ਥੋੜ੍ਹਾ ਜਿਹਾ ਕੁੱਤਿਆਂ ਕਾਤਿਆਂ ਨੂੰ ਪਾਣੀ ਪੂਣੀ ਪਾਇਆ, ਨਾਲੇ ਥੋੜ੍ਹਾ ਜਿਹਾ ਦਰਖਤਾਂ ਦਰੁਖਤਾਂ ਨੂੰ ਪਾਣੀ ਪੂਣੀ ਪਾਇਆ। ਲਓ ਵੀ ਇੱਧਰ ਉੱਥੇ ਤੱਕ ਪਾਣੀ ਛੱਡਤਾ ਸੀ, ਕਿਉਂਕਿ ਇੱਥੇ ਧੁੱਦੜ ਵਾਲੀ ਮਿੱਟੀ ਸੀ, ਵਾਹਵਾ ਬੂਹਾ ਮਿੱਟੀ ਉੱਡਦੀ ਸੀਗੀ, ਉਹ ਉੱਥੇ ਤੱਕ ਪਾਣੀ ਛੱਡਤਾ। ਨਾਲ ਦੇ ਘਰ ਵਾਲਿਆਂ ਦਾ ਆਹ ਡੂਲਾ ਖਾਲੀ ਪਿਆ ਸੀਗਾ, ਘਰੇ ਵੀ ਕੋਈ ਹੈ ਨਹੀਂ ਸੀਗਾ। ਮੈਂ ਕਿਹਾ ਚਲੋ ਮੈਂ ਭਰ ਦਿੰਦਾ ਆਪਣੇ ਵਾਲਾ ਇੱਥੋਂ, ਯਾਰ ਕੋਈ ਚੱਕ ਹੀ ਲੈ ਗਿਆ। ਸੋ ਇੱਥੇ ਇੱਧਰ ਨੂੰ ਇਹਨੂੰ ਵੀ ਪੇੜ ਨੂੰ ਪਾਣੀ ਪਤਾ। ਇੱਧਰ ਵੀ ਦੇਖੋ ਕਿੰਨੇ ਵਧੀਆ ਵਧੀਆ ਹੋ ਗਏ ਨਾ, ਛਾਂ ਹੁਣ ਕਿੰਨੀ ਵਧੀਆ ਦਿੰਦਾ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਮੈਂ ਪੇੜ ਲਾਏ ਸੀਗੇ, ਤੇ ਉਹ ਦੇਖੋ ਜਿਵੇਂ ਧੁੱਦੜ ਉੱਡਦੀ ਨਾ ਉੱਦਾਂ ਕਹਿੰਦਾ ਸੀ। ਦੋ ਤਿੰਨ ਸਾਲ ਇੱਥੋਂ ਪਹਿਲਾਂ ਮੈਂ ਪੇੜ ਲਗਾਏ ਸੀਗੇ ਵੀ ਛਾਂ ਛੂੰ ਹੋ ਜਾ ਕਰੂ, ਕਿਉਂਕਿ ਇੱਥੇ ਪਹਿਲਾਂ ਕੁਛ ਨਹੀਂ ਹੁੰਦਾ ਸੀਗਾ, ਕੁਛ ਵੀ ਨਹੀਂ ਹੁੰਦਾ ਸੀਗਾ। ਤੇ ਆਹ ਪੇੜ ਲਗਾਏ, ਹੁਣ ਇੱਧਰ ਇੱਕ ਨਿੰਮ ਬੀਜੀ ਆ, ਉਹ ਦੇਖੋ ਉਹ ਵੀ ਹੋ ਜੂਗੀ। ਤੇ ਇੱਧਰ ਆਪਣਾ ਜੰਤਰ ਮੰਤਰ 'ਚ ਲਗਾਈ ਹੋਇਆ ਆਪਣਾ ਸਾਰਾ ਦਰਖਤ ਦਰਖਤ ਜੇ। ਚਲੋ ਮਿਲਦੇ ਹਾਂ।